ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦੇਣ ਅਤੇ ਫਿਰ ਰੱਦ ਕੀਤੇ ਜਾਣ ਦੇ ਮਾਮਲਿਆਂ ਨੂੰ ਲੈ ਕੇ SGPC ਦੇ ਜਥੇਦਾਰਾਂ ਖਿਲਾਫ ਸ਼ੁਰੂ ਹੋਇਆ ਰੋਸ ਲਗਾਤਾਰ ਵਧ ਰਿਹਾ ਹੈ। SGPC ਦੇ ਅੰਦਰ ਹੀ ਲਗਾਤਾਰ ਬਗਾਵਤ ਹੋ ਰਹੀ ਹੈ। ਕਈ ਮੁਲਾਜ਼ਮ ਲਗਾਤਾਰ ਜਥੇਦਾਰਾਂ ਤੇ SGPC ਪ੍ਰਧਾਨ ਖਿਲਾਫ ਖੁੱਲ੍ਹ ਕੇ ਬੋਲ ਰਹੇ ਨੇ। SGPC ਮੁਲਾਜ਼ਮ ਰਮਨਦੀਪ ਸਿੰਘ ਨੇ ਅੱਜ ਰੋਸ ਵਜੋਂ ਪ੍ਰਧਾਨ Avtar Singh ਸਾਹਮਣੇ ਆਪਣਾ ਅਸਤੀਫਾ ਸੁੱਟਿਆ। Avtar Singh ਉਸ ਵੇਲੇ ਪੱਤਰਕਾਰਾਂ ਨੂੰ ਸੰਬੋਧਨ ਕਰ ਰਹੇ ਸਨ ਕਿ ਅਚਾਨਕ ਰਮਨਦੀਪ ਸਿੰਘ ਨੇ ਆਪਣਾ ਲਿਖਤ ਅਸਤੀਫਾ ਉਹਨਾਂ ਵੱਲ ਸੁੱਟ ਦਿੱਤਾ। ਰਮਨਦੀਪ ਮੁਤਾਬਕ ਉਹਨਾਂ ਸ਼੍ਰੋਮਣੀ ਕਮੇਟੀ ਵੱਲੋਂ ਪੰਜ ਪਿਆਰਿਆਂ ਨੂੰ ਮੁਅੱਤਲ ਕਰਨ ਅਤੇ ਹੋਰ ਪੰਥ ਵਿਰੋਧੀ ਫੈਸਲੇ ਲੈਣ ਦੇ ਰੋਸ ਵਜੋਂ ਅਸਤੀਫਾ ਦਿੱਤਾ ਹੈ।
ਦਾੜੀ ਪੁੱਟੂਗਾ ਤੇ ਘਰ ਆ ਕੇ ਕੁਝ ਕਹੂਗਾ ਤਾਂ ਫੇਰ ਕਿਉਂ ਕਿ ਧਰਨੇ ਨਹੀਂ ਹੋਣੇ ਚਾਹੀਦੇ? ਫੇਰ ਗੱਲ ਕਰਾਂ, ਧਰਨੇ ਨਹੀਂ ਹੋਣੇ ਚਾਹੀਦੇ। ਕਾਹਦੀ ਦਾੜੀ ਖੋਈ ਜਾਂਦੇ ਆ ਮਹਾਰਾਜ? ਆਪਸ ਚ ਕਾਹਦੀ ਖਾਉਂਦੇ ਆ? ਜਿਹੜੀ ਸੱਚ ਆ, ਸੱਚ ਆ ਗੱਲ। ਜਦੋਂ ਬਰਗਾੜੀ ਦੇ ਵਿੱਚ ਕਾਂਡ ਹੋਇਆ ਸੀ, ਉਦੋਂ ਸ਼੍ਰੋਮਣੀ ਕਮੇਟੀ ਕਿੱਥੇ ਸੀ? ਉਦੋਂ ਮੱਕੜ ਕਿੱਥੇ ਸੀ? ਜਦੋਂ ਸਰੂਪ ਚੋਰੀ ਹੋਇਆ ਸੀ, ਉਦੋਂ ਕਿੱਥੇ ਸੀ? ਹੁਣ ਅੱਤ ਹੋ ਗਈ ਮਹਾਰਾਜ, ਅੱਤ। ਹੁਣ ਅੱਤ ਹੋ ਗਈ ਆ। ਜਦੋਂ ਮਹਾਰਾਜ ਦੇ ਸਰੂਪ ਥਾਂ ਨਾਲ ਬੇਅਦਬੀ ਹੁੰਦੀ, ਉਦੋਂ ਕਿੱਥੇ ਸੀ ਮੱਕੜ? ਅੱਜ ਕਹਿੰਦਾ ਪੰਜ ਪਿਆਰਿਆਂ ਨੂੰ ਕੋਈ ਅਧਿਕਾਰ ਨਹੀਂ ਆ। ਏਦਾਂ ਕਿਉਂ ਨਹੀਂ ਕਹੀਦਾ ਹੁੰਦਾ?